ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਕਰੰਟ ਅਫੇਅਰ ਦਾ ਲੈਕਚਰ, ਠੀਕ ਹੈ ਜੀ। ਜਿਹੜੇ ਰਾਜੇ ਮੈਂ ਕਰੰਟ ਅਫੇਅਰ ਕਰਵਾ ਰਿਹਾ ਹੈਗਾ, ਠੀਕ ਹੈ ਜੀ, ਇਹਨੂੰ ਤੁਸੀਂ ਡੇਲੀ ਕਰੰਟ ਅਫੇਅਰ ਹੀ ਸਮਝਿਓ ਇੱਕ ਦਿਨ, ਕਿਉਂਕਿ ਮੈਂ ਇੱਕ ਵੀਡੀਓ ਦੇ ਵਿੱਚ ਤੁਹਾਡੇ 3 ਦਿਨਾਂ ਦੇ ਕਰੰਟ ਅਫੇਅਰ ਕਰਵਾਉਣਾ ਗਾ, ਕਿਉਂਕਿ ਕਰੰਟ ਅਫੇਅਰ ਆਪਾਂ ਰਾਜੇ ਜ਼ਿਆਦਾ ਤੋਂ ਜ਼ਿਆਦਾ ਕਰਨੇ ਆ ਤੇ ਕਰਨੇ ਵੀ ਆਪਾਂ ਸਿਰਫ ਉਹੀ ਹੈ ਜਿਹੜੇ ਇੰਪੋਰਟੈਂਟ ਹੈਗੇ। ਹੁਣ ਦੇਖੋ, ਜੇ ਮੈਂ ਤੁਹਾਨੂੰ ਇੱਕ ਦਿਨ ਦੀ 40 ਜਾਂ 50 ਮਿੰਟ ਦੀ ਵੀਡੀਓ ਬਣਾ ਕੇ ਦੇ ਦਾਂ, ਉਹਦੇ 'ਚ ਨਾ ਤਾਂ ਰਾਜੇ ਤੁਹਾਡੇ ਯਾਦ ਹੋਣ ਓਨੇ MCQ, ਹੈ ਨਾ, ਤੇ ਨਾ ਹੀ ਉਹਦੇ ਵਿੱਚ ਆਪਾਂ ਨੂੰ ਇਹ ਪਤਾ ਲੱਗਦਾ ਗਾ ਕਿ ਜਿਵੇਂ ਉਹ ਕਹਾਵਤ ਨਹੀਂ ਹੁੰਦੀ ਕਿ ਗਧਾ ਕੀ ਹੈ, ਗਧੇ ਘੋੜੇ ਇੱਕ ਬਰਾਬਰ ਹੋ ਜਾਂਦੇ ਆ। ਨਾ ਤਾਂ ਉਹ 'ਚ ਇੰਪੋਰਟੈਂਟ ਦਾ ਪਤਾ ਲੱਗਦਾ, ਨਾ ਅਨਇੰਪੋਰਟੈਂਟ ਦਾ ਪਤਾ ਲੱਗਦਾ। ਆਪਣੇ ਕੋਲੇ ਰਾਜੇ ਹੋਰ ਵੀ ਕਾਫੀ, ਹੁਣ ਦੇਖੋ ਆਪਾਂ ਇਕੱਲੇ ਕਰੰਟ ਅਫੇਅਰ ਤਾਂ ਪੜ੍ਹਨੇ ਨਹੀਂ ਹੈਗੇ, ਹੋਰ ਵੀ ਆਪਣੇ ਕੋਲੇ ਬਹੁਤ ਸਾਰੇ ਸਬਜੈਕਟ ਆ। ਤਾਂ ਕਰਕੇ ਮੈਂ ਤੁਹਾਡੇ ਵਾਸਤੇ ਸਿਰਫ ਇੱਕ ਨਿਚੋੜ ਲੈ ਕੇ ਆਉਣਾ ਹੁੰਦਾ। ਤੇ ਇੰਨਾ ਰਾਜੇ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੁੰਦਾ ਕਿ ਕੋਈ ਵੀ ਦੇਖੋ, ਕੋਈ ਬੰਦਾ ਆਪਣੇ ਕਰੰਟ ਅਫੇਅਰਾਂ ਦੀ ਗਾਰੰਟੀ ਲੈਂਦਾ, ਮੈਂ ਲੈਂਦਾ ਆਪਣੇ ਕਰੰਟ ਅਫੇਅਰਾਂ ਦੀ ਗਾਰੰਟੀ ਕਿ ਜੇ ਕਰਵਾਏ ਹੋਏ ਦੇ ਵਿੱਚੋਂ ਹੀ ਆਉਣਗੇ, ਭਾਵੇਂ ਕੋਈ ਮਰਜ਼ੀ ਪੇਪਰ ਦੇ ਲਿਓ ਤੁਸੀਂ, ਠੀਕ ਹੈ ਜੀ। ਤੇ ਇੱਕ ਗੱਲ ਜ਼ਰੂਰ ਆਰੇ ਦਿਮਾਗ ਦੇ ਵਿੱਚ ਰੱਖਿਓ, ਜਿਹੜੇ ਇਹ ਕਰੰਟ ਅਫੇਅਰ ਆ, ਇਹਨਾਂ ਨੂੰ ਆਪਦੀ ਡੇਲੀ ਲਾਈਫ ਦੇ ਵਿੱਚ ਬਣਾ ਕੇ ਰੱਖਣੇ ਆ। ਮੈਥ ਤੇ ਕਰੰਟ ਅਫੇਅਰ, ਜਿਹੜੇ ਬੱਚੇ ਨੇ ਡੇਲੀ ਇਹ ਦੋ ਚੀਜ਼ਾਂ ਪੜ੍ਹਨੀਆਂ ਹੀ ਪੜ੍ਹਨੀਆਂ ਹੈਗੀਆਂ, ਉਹ ਬੱਚਾ ਜਿਹੜਾ ਪੜ੍ਹੂਗਾ ਉਹ ਪੇਪਰ 100% ਕਲੀਅਰ ਕਰੂਗਾ ਹੀ ਕਰੂਗਾ, ਠੀਕ ਹੈ ਜੀ। ਬਾਕੀ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ, ਚਾਹੇ ਪੰਜਾਬ ਪੁਲਿਸ ਦੀ ਤਿਆਰੀ ਕਰਨਾ ਚਾਹੁੰਦਾ, ਚਾਹੇ ਕਲਰਕ ਦੀ, ਪਟਵਾਰੀ, BDO, ਗਰੁੱਪ ਡੀ ਦੀਆਂ ਭਰਤੀਆਂ ਆਉਣੀਆਂ ਰਾਜੇ ਜਿਹੜੀਆਂ, ਉਹਨਾਂ ਵਾਸਤੇ ਤਾਂ ਸਾਰਿਆਂ ਵਾਸਤੇ ਤੁਸੀਂ ਆਹ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਰਾਜੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਕਲਾਸ ਪਲੱਸ ਇੱਕ ਕੋਡ ਵੀ ਫਿਲ ਕਰਨਾ XXRAM। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੋਣੀ ਰਾਜੇ, ਆਹ ਨੰਬਰ 'ਤੇ ਮੈਨੂੰ ਕਾਲ ਵੀ ਕਰ ਸਕਦੇ ਹੋ ਰਾਜੇ। ਇਹ ਕੋਰਸ ਦੇ ਵਿੱਚ ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਲਾਸਾਂ ਮਿਲਣਗੀਆਂ, ਠੀਕ ਹੈ ਜੀ। ਸਾਰਾ ਕੰਟੈਂਟ ਜਿਹੜਾ ਹੋਊਗਾ ਜ਼ੀਰੋ ਲੈਵਲ ਤੋਂ ਹੋਊਗਾ, ਆਲ ਸਬਜੈਕਟ ਹੋਣਗੇ ਰਾਜੇ। ਜਿਹੜੇ ਬੱਚੇ ਮੈਥ ਤੇ ਇੰਗਲਿਸ਼ ਕਮਜ਼ੋਰ ਆ, ਉਹਨਾਂ ਵਾਸਤੇ ਰਾਜੇ ਸਭ ਤੋਂ ਬੈਸਟ ਬੈਚ ਹੈਗਾ, ਜਿਹੜਾ ਕਿ ਸਿਰਫ ਜ਼ੀਰੋ ਲੈਵਲ ਤੋਂ ਕਰਵਾਇਆ ਜਾਂਦਾ। ਜਿਹੜਾ ਬੱਚਾ ਪਹਿਲੀ ਵਾਰ ਵੀ ਰਾਜੇ ਤਿਆਰੀ ਕਰਦਾ, ਉਹਨੂੰ ਵੀ ਇਹਦਾ 100% ਰਿਜ਼ਲਟ ਮਿਲੂਗਾ, ਠੀਕ ਹੈ ਜੀ। ਚਲੋ ਹੁਣ ਚੱਲਦੇ ਹਾਂ ਅੱਜ ਦੇ ਆਪਾਂ ਪਹਿਲੇ ਪ੍ਰਸ਼ਨ ਤੇ। ਪਹਿਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਹਾਲ ਹੀ ਦੇ ਵਿੱਚ ਭਾਰਤ ਰਤਨ ਕਿਸ ਨੂੰ ਦਿੱਤਾ ਗਿਆ ਹੈਗਾ? ਠੀਕ ਹੈ ਜੀ। ਹਾਲ ਹੀ ਦੇ ਵਿੱਚ ਕਹਿੰਦੇ ਜਿਹੜਾ ਭਾਰਤ ਰਤਨ ਹੈਗਾ ਉਹ ਕਿਸ ਨੂੰ ਦਿੱਤਾ ਗਿਆ? ਇਹ ਦਿੱਤਾ ਗਿਆ ਜੀ ਕਪੂਰੀ ਠਾਕੁਰ ਨੂੰ, ਠੀਕ ਹੈ ਜੀ। ਕਿਹਨੂੰ ਦਿੱਤਾ ਗਿਆ? ਕਪੂਰੀ ਠਾਕੁਰ ਨੂੰ ਦਿੱਤਾ ਗਿਆ। ਤੁਹਾਥੋਂ ਇਹ ਪ੍ਰਸ਼ਨ ਤਾਂ ਪੁੱਛਿਆ ਜਾਣਾ ਗਾ, ਪਰ ਨਾਲ ਤੁਹਾਡੇ ਤੋਂ ਜਿਹੜੀਆਂ ਦੂਜੀਆਂ ਚੀਜ਼ਾਂ ਪੁੱਛੀਆਂ ਜਾਂਦੀਆਂ ਉਹ ਜ਼ਰੂਰ ਯਾਦ ਕਰ ਲਿਓ। ਦੇਖੋ ਜੀ, ਕੀਰਤੀ ਚੱਕਰ 6 ਬੰਦਿਆਂ ਨੂੰ ਦਿੱਤੇ ਗਏ, ਸੋ ਤੁਸੀਂ ਇਹ ਨਹੀਂ ਪੁੱਛ ਸਕਦੇ ਕਿ ਕਿਹਨੂੰ ਕਿਹਨੂੰ ਦਿੱਤੇ ਗਏ ਹੈਗੇ, ਠੀਕ ਹੈ ਜੀ। ਇੰਨੀ ਬਰੀਕ, ਇੰਨੀ ਡੀਪਲੀ ਵਿੱਚ ਪੁੱਛਿਆ ਜਾਂਦਾ, ਇਹ ਡੀਪਲੀ ਚੀਜ਼ਾਂ ਹੁੰਦੀਆਂ ਜਿਹੜੀਆਂ ਇਹ PSTET ਦੇ ਵਿੱਚ ਹੀ ਪੁੱਛੀਆਂ ਜਾਂਦੀਆਂ ਹੁੰਦੀਆਂ ਹੈਗੀਆਂ। PSTET ਨਹੀਂ, ਸੌਰੀ, ਜਿਹੜੇ ਆਪਣੇ PPSC ਦੇ ਪੇਪਰ ਹੁੰਦੇ ਆ ਉਹਨਾਂ ਦੇ ਵਿੱਚ ਹੀ ਇਹ ਚੀਜ਼ਾਂ ਜਿਹੜੀਆਂ ਪੁੱਛੀਆਂ ਜਾਂਦੀਆਂ ਹੈਗੀਆਂ। ਆਮ ਪੇਪਰਾਂ ਦੇ ਵਿੱਚ ਇਹ ਚੀਜ਼ਾਂ ਇੰਨੀਆਂ ਨਹੀਂ ਵੱਡੇ ਪੱਧਰ 'ਤੇ ਪੁੱਛੀਆਂ ਜਾਂਦੀਆਂ, ਠੀਕ ਹੈ ਜੀ। ਦੂਜਾ ਜਿਹੜਾ ਸ਼ੌਰੀਏ ਪੁਰਸਕਾਰ ਹੁੰਦੇ ਆ 16 ਦਿੱਤੇ ਗਏ ਤੇ ਵੀਰਤਾ ਪੁਰਸਕਾਰ ਆ ਜਿਹੜੇ ਉਹ 80 ਪ੍ਰਦਾਨ ਕੀਤੇ ਗਏ ਹੈਗੇ।
ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਬਾਜ਼ਾਰ ਪੂੰਜੀਕਰਨ ਦੇ ਆਧਾਰ ਤੇ ਵਿਸ਼ਵ ਵਿੱਚ ਭਾਰਤ ਦਾ ਸਥਾਨ ਕੀ ਹੈ? ਜੇਕਰ ਆਪਾਂ ਮਾਰਕੀਟਿੰਗ ਦੇ ਤੌਰ ਤੇ ਦੇਖੀਏ ਰਾਜੇ, ਕਿ ਮਾਰਕੀਟਿੰਗ ਦੇ ਵਿੱਚ ਕੋਈ ਚੀਜ਼ਾਂ ਵੇਚੀਆਂ ਜਾਂਦੀਆਂ, ਕੋਈ ਚੀਜ਼ਾਂ ਲੈਤੀਆਂ ਜਾਂਦੀਆਂ, ਜੇਕਰ ਉਹ ਸਿਸਟਮ ਦੇਖਿਆ ਜਾਵੇ ਰਾਜੇ, ਇਹਦੇ 'ਚ ਸਾਰੀਆਂ ਚੀਜ਼ਾਂ ਹੀ ਆ ਜਾਂਦੀਆਂ ਹੁੰਦੀਆਂ ਗੀਆਂ, ਠੀਕ ਹੈ ਜੀ, ਜਿਹੜੀਆਂ ਆਪਣੇ ਦੇਸ਼ ਵਾਸਤੇ ਇੰਪਰੂਵਮੈਂਟ ਕਰਦੀਆਂ ਹੈਗੀਆਂ, ਆਪਣੇ ਦੇਸ਼ ਨੂੰ ਦੂਜੇ ਦੇਸ਼ਾਂ ਦੇ ਨਾਲ ਇਕੋਨੋਮੀ ਦੇ ਤੌਰ 'ਤੇ ਮੁਕਾਬਲਾ ਕਰਨ ਦਾ ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਆਪਣਾ ਦੇਸ਼ ਕਿੱਥੇ ਕੁ ਆਪਾਂ ਕਰਦੇ ਹਾਂ। ਜੇ ਮੰਨ ਲਓ ਆਪਾਂ ਛੋਟੀਆਂ ਕਲਾਸ ਆਪਾਂ ਦੇਖੋ, ਹੁਣ ਆਪਣੀ ਸਿਲੈਕਸ਼ਨ ਕਿਹੜੇ ਹਿਸਾਬ 'ਤੇ ਹੁੰਦੀ ਹੈ? ਜਿਹੜੇ ਕੈਂਡੀਡੇਟ ਦੇ ਜਿੰਨੇ ਵੱਧ ਨੰਬਰ ਹੁੰਦੇ ਆ, ਉਨੀ ਉਹਦੀ ਸਿਲੈਕਸ਼ਨ ਹੁੰਦੀ ਹੈ। ਉਵੇਂ ਜਿਵੇਂ ਜਿਹੜਾ ਕੋਈ ਵਪਾਰ ਦੇ ਵਿੱਚ ਵੀ ਅੱਗੇ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅੱਗੇ ਆ ਦੇਸ਼, ਠੀਕ ਹੈ ਜੀ, ਉਹਨਾਂ ਨੂੰ ਉੱਥੋਂ ਉਹਨਾਂ ਦਾ ਇੱਕ ਰਿਕਾਰਡ ਬਣਾਇਆ ਜਾਂਦਾ ਹੈਗਾ ਬਾਜ਼ਾਰ ਦੇ ਵਿੱਚ ਕਿ ਸੋਨਾ ਕਿਵੇਂ ਚੱਲ ਰਿਹਾ, ਸਟੀਲ ਕਿਵੇਂ ਚੱਲ ਰਹੀ ਹੈ, ਕਿੱਥੇ ਕਿੰਨੇ ਉਦਯੋਗ ਕਿਵੇਂ ਲੱਗਿਆ, ਕਿੱਥੇ ਕਿਵੇਂ ਲੱਗਿਆ, ਉਹ ਸਾਰਾ ਕੁਝ ਦੇਖ ਕੇ ਇੱਕ ਲਿਸਟ ਬਣਾਈ ਜਾਂਦੀ ਹੈ। ਉਹ ਲਿਸਟ ਦੇ ਵਿੱਚ ਆਪਾਂ ਤੋਂ ਇਹ ਪੁੱਛ ਰਹੇ ਕਿ ਜਿਹੜੀ ਮਾਰਕੀਟਿੰਗ ਕੈਪੀਟਲਾਈਜੇਸ਼ਨ ਦੀ ਲਿਸਟ ਹੈਗੀ ਦੁਨੀਆ ਪੱਧਰ 'ਤੇ ਜਿਹੜੀ ਬਣਾਈ ਹੋਈ ਹੈ, ਉਹਦੇ ਵਿੱਚ ਇੰਡੀਆ ਦਾ ਰੈਂਕ ਕੀ ਹੈਗਾ? ਤਾਂ ਇੰਡੀਆ ਰੈਂਕ ਰਾਜੇ ਉਹਦੇ ਵਿੱਚ ਚੌਥਾ ਹੈਗਾ, ਬਹੁਤ ਵਧੀਆ ਰੈਂਕ ਹੈ ਇੰਡੀਆ ਦਾ। ਤੁਸੀਂ ਦੇਖੋ ਆਪਣੇ 195 ਦੇਸ਼ ਹੈਗੇ, 195 ਦੇਸ਼ਾਂ ਦੇ ਵਿੱਚੋਂ ਇੰਡੀਆ ਦਾ ਬਹੁਤ ਵਧੀਆ ਰੈਂਕ ਹੈਗਾ। ਹੁਣ ਸੋਚੋ ਇੰਡੀਆ ਦਾ ਰੈਂਕ ਤਾਂ ਉਹਨਾਂ ਨੇ ਪੁੱਛਣਾ ਹੀ ਪੁੱਛਣਾ ਗਾ, ਇਹ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ, ਤਾਂ ਤੁਹਾਨੂੰ ਵੀ ਪਤਾ ਗਾ। ਪਰ ਉਹ ਇਹ ਪੁੱਛ ਸਕਦੇ ਆ ਕਿ ਪਹਿਲੇ ਨੰਬਰ 'ਤੇ ਕੌਣ ਹੈ? ਪਹਿਲ 'ਤੇ USA ਹੈ, ਦੂਜੇ 'ਤੇ ਚਾਈਨਾ ਹੈਗਾ, ਤੀਜੇ 'ਤੇ ਜਾਪਾਨ ਹੈ, ਚੌਥੇ 'ਤੇ ਇੰਡੀਆ, ਠੀਕ ਹੈ ਜੀ। ਇਹ ਤਿੰਨੇ ਹੀ ਚਾਰੇ ਹੀ ਚਾਰੇ ਦੇ ਚਾਰੇ ਨਾਲ ਯਾਦ ਕਰਨੇ ਆ। ਪਹਿਲਾ ਤੇ ਚੌਥਾ ਇੰਡੀਆ, ਇਹ ਤਾਂ ਪੂਰੇ ਫੁੱਲ ਮਸ਼ਹੂਰ ਹੀ ਹੈਗੇ, ਇਹ ਤੁਸੀਂ ਜਮਾਂ ਵੀ ਨਹੀਂ ਛੱਡਣੇ ਹੈਗੇ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਦੇ ਵਿੱਚ ਕੀ ਕਹਿ ਰਹੇ ਨੇ, ਧਿਆਨ ਨਾਲ ਦੇਖਣਾ, ਇਹ 'ਚੋਂ ਵੀ ਤੁਹਾਨੂੰ ਇੱਕ ਪੇਪਰ ਦੇ ਵਿੱਚੋਂ ਇੱਕ ਪ੍ਰਸ਼ਨ ਪੱਕਾ ਮਿਲਣਾ ਗਾ। ਕਹਿੰਦੇ ਜਿਹੜਾ ਸਾਲ 2023 ਦੀ ICC ਪੁਰਸ਼ T20 cricketer of the year ਪੁਰਸਕਾਰ ਕਿਸ ਨੂੰ ਦਿੱਤਾ ਗਿਆ ਹੈਗਾ? ਠੀਕ ਹੈ ਜੀ। ਕੀ ਕਹਿੰਦੇ? ਕਹਿੰਦੇ ਜਿਹੜਾ ICC Men is T20 cricketer of the year award ਹੈਗਾ, ਇਹ 2023 ਦਾ ਕਿਹਨੂੰ ਦਿੱਤਾ ਗਿਆ ਹੈਗਾ? ਤੁਸੀਂ ਸਾਰੇ ਬੱਚਿਆਂ ਨੇ ਰਾਜੇ ਮੈਚ ਦੇਖਿਆ ਹੋਣਾ, ਜਿਹੜੇ ਮੈਚ ਦੇ ਸ਼ੌਕੀਨ ਆ, ਮੈਂ ਵੀ ਦੇਖਿਆ ਹੈਗਾ। ਇਹ ਜਿਹੜਾ ਇਹਦਾ ਕਪਤਾਨ ਸੀ ਨਾ ਇਹਦੀ ਟੀਮ ਦਾ, ਸੂਰਿਆ ਕੁਮਾਰ ਯਾਦਵ, ਉਹਨੂੰ ਦਿੱਤਾ ਗਿਆ ਹੈਗਾ, ਠੀਕ ਹੈ ਜੀ। ਆਸਟ੍ਰੇਲੀਆ ਨਾਲ ਮੈਚ ਹੋਏ ਸੀ ਇਹਨਾਂ ਦੇ, ਤੁਹਾਨੂੰ ਪਤਾ ਹੀ ਹੋਣਾਗਾ। ਤੇ ਹੋਰ ਵੀ ਆ, ਤੁਸੀਂ ਆਹ ਤਾਂ ਜਮੀ ਨਹੀਂ ਛੱਡਣੇ ਹੈਗੇ, ਇਹਨਾਂ 'ਚੋਂ ਵੀ ਇੱਕ ਪ੍ਰਸ਼ਨ ਤੁਹਾਨੂੰ ਪੱਕਾ ਮਿਲੂਗਾ। ਮੋਸਟ ਅਵਾਰਡ ਜਿਹੜਾ ਰਾਜੇ ਅਵਾਰਡ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਹੁਣ, ICC Men's T20 cricketer of the year, ਸਭ ਤੋਂ ਜ਼ਿਆਦਾ ਵਾਰ ਇਹ ਵਿਰਾਟ ਕੋਹਲੀ ਨੂੰ ਮਿਲਿਆ ਹੋਇਆ ਹੈਗਾ। ਜੇਕਰ ਵੂਮੈਨ ਦੇ ਤੌਰ ਤੇ ਦੇਖੀਏ, ਵੂਮੈਨ ਦੇ ਵਿੱਚ ਮਿਲਿਆ ਹੋਇਆ 6 ਵਾਰੀ ਮਿਲਿਆ ਹੋਇਆ, ਆਸਟ੍ਰੇਲੀਆ ਦੀ ਖਿਡਾਰਨ ਇਹ ਅਲੈਸੀ ਪੈਰੀ, ਠੀਕ ਹੈ ਜੀ। ਪੁੱਛ ਸਕਦੇ ਕਿ ਕੋਹਲੀ ਸਾਹਿਬ ਨੂੰ ਕਿੰਨੇ ਵਾਰੀ ਮਿਲਿਆ ਹੋਇਆ? 9 ਵਾਰੀ ਮਿਲਿਆ ਹੋਇਆ। ਜਾਂ ਸਭ ਤੋਂ ਵੱਧ ਵਾਰੀ ਕਿਹਨੂੰ ਮਿਲਿਆ ਹੋਇਆ? ਕੋਹਲੀ ਸਾਹਿਬ ਨੂੰ ਮਿਲਿਆ ਹੋਇਆ। ਦੂਜੀ ਗੱਲ ਆ ਦੇਖੋ, ICC woman ਦੇ ਵਿੱਚ T20 cricketer of the year ਕਿਹਨੂੰ ਮਿਲਿਆ? ਇਹ ਮਿਲਿਆ ਹੈਲੇ ਨੂੰ, ਠੀਕ ਹੈ ਜੀ। ਐਸੋਸੀਏਟ ਕ੍ਰਿਕਟਰ 2023 ਦਾ ਕਿਹਨੂੰ ਮਿਲਿਆ? ਬਾਸ ਡੇ ਲੇਡੇ, ਠੀਕ ਹੈ ਜੀ। ਜੇ ICC woman is associated cricketer of the year ਇਹ ਕਿਹਨੂੰ ਮਿਲਿਆ ਗਾ? ਇਹ ਮਿਲਿਆ ਕੁਇੰਟਰ ਨੂੰ, ਕੀਨੀਆ ਦੀ ਆ। ਨਾਲ ਪੜ੍ਹਨ ਦੀ ਕੋਈ ਲੋੜ ਨਹੀਂ ਕਿਹੜੀ ਸਟੇਟ ਨਾਲ ਸੰਬੰਧ ਰੱਖਦੇ ਆ। ਅਮਰਜਿੰਗ, ਠੀਕ ਹੈ ਜੀ, Men's cricketer of the year Rachin ਤੇ ਵੂਮੈਨ is cricketer emerging ਦੇ ਵਿੱਚ ਇਹ ਫੋਬੇ, ਠੀਕ ਹੈ ਜੀ। ਇਹ ਯਾਦ ਕਰ ਲਓ। ਵੈਸੇ ਰਾਜੇ ਸਭ ਤੋਂ ਜ਼ਿਆਦਾ ਜਿਹੜੇ ਇੰਪੋਰਟੈਂਟ ਹੈਗੇ, ਉਹ ਇੱਕ ਤਾਂ ਜਿਹੜਾ ਪ੍ਰਸ਼ਨ ਤੁਹਾਨੂੰ ਕਰਵਾਇਆ ਉਹ ਇੰਪੋਰਟੈਂਟ ਹੈ, ਤੇ ਦੋ ਆ ਇੰਪੋਰਟੈਂਟ ਹੈ, ਠੀਕ ਹੈ ਜੀ। ਤੇ ਇੱਕ ਆ ਜ਼ਰੂਰ ਮੈਨ ਵਾਲੇ ਦਾ ਜ਼ਿਆਦਾ ਯਾਦ ਕਰ ਹੀ ਲਿਓ ਤੁਸੀਂ।
ਇਸ ਤੋਂ ਬਾਅਦ ਅਗਲਾ, ਇਹ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਹ 'ਚ ਤੁਹਾਨੂੰ ਡਾਇਰੈਕਟ ਇਹ ਪੁੱਛਿਆ ਜਾ ਸਕਦਾ ਕਿ ਜਿਹੜੀ ਡਿਜ਼ਰਟ ਨਾਈਟ ਐਕਸਰਸਾਈਜ਼ ਹੈਗੀ, ਜਿਹੜੀ ਡਿਜ਼ਰਟ ਨਾਈਟ ਐਕਸਰਸਾਈਜ਼ ਹੈ, ਭਾਰਤ ਦੀ ਕਿਹੜੇ ਦੇਸ਼ ਨਾਲ ਹੁੰਦੀ ਹੈ, ਜਾਂ ਤਾਂ ਤੁਹਾਨੂੰ ਇਹ ਪ੍ਰਸ਼ਨ ਪੁੱਛਿਆ ਜਾ ਸਕਦਾ। ਤਾਂ ਇਹ ਰਾਜੇ ਹੁੰਦੀ ਹੈ ਤਿੰਨ ਦੇਸ਼ਾਂ ਦੀ ਹੁੰਦੀ ਹੈ, ਇੰਡੀਆ, ਫਰਾਂਸ, UAE। ਠੀਕ ਹੈ ਜੀ, ਤਿੰਨ ਦੇਸ਼ ਕਰਦੇ ਆ। ਡਿਜ਼ਰਟ ਨਾਈਟ ਐਕਸਰਸਾਈਜ਼ ਜਿਹੜੀ ਤਿੰਨ ਦੇਸ਼ਾਂ ਦੇ ਵਿਚਕਾਰ ਹੁੰਦੀ ਹੈ, ਇੰਡੀਆ, ਫਰਾਂਸ, UAE। ਠੀਕ ਹੈ ਜੀ। ਇਹ ਪੁੱਛਦੇ ਇਹ ਕਿਹੜੀ ਫੌਜ ਦਾ ਅਭਿਆਸ ਹੈਗਾ, ਥਲ ਸੈਨਾ ਦਾ, ਏਅਰ ਫੋਰਸ ਦਾ, ਨੇਵੀ ਦਾ। ਠੀਕ ਹੈ ਜੀ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਇਹ ਐਕਸਰਸਾਈਜ਼ ਹੈ ਇਹ ਏਅਰ ਫੋਰਸ ਦੀ ਹੈਗੀ। ਠੀਕ ਹੈ ਰਾਜੇ, ਇੱਥੋਂ ਤੱਕ ਚਲੋ। ਇਸ ਤੋਂ ਬਾਅਦ ਆ ਤਾਂ ਮੇਨ ਪਿਆ, ਆ ਤਾਂ ਕਿਸੇ ਮਰਜ਼ੀ ਪੇਪਰ 'ਚ ਤੁਹਾਨੂੰ ਮਿਲ ਸਕਦਾ ਚੋਬਰੋ, ਤਕੜੇ ਰਹੋ ਥੋੜ੍ਹੇ ਜਿਹੇ, ਕਿਸੇ ਮਰਜ਼ੀ ਪੇਪਰ 'ਚ ਤੁਹਾਨੂੰ ਇਹ ਪ੍ਰਸ਼ਨ ਮਿਲ ਸਕਦਾ ਗਾ। ਹੁਣ ਕਹਿੰਦੇ ਰਾਸ਼ਟਰੀ ਵੋਟਰ ਦਿਵਸ, ਆਪਾਂ ਵੋਟਾਂ ਪਾਉਣ ਜਾਂਦੇ ਹਾਂ, ਠੀਕ ਹੈ ਜੀ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਵੋਟਰਾਂ ਨੂੰ ਤਾਂ ਇੱਕ ਨੈਸ਼ਨਲ ਵੋਟਰ ਦਿਵਸ ਮਨਾਇਆ ਜਾਂਦਾ ਹੈਗਾ। ਕਹਿੰਦੇ ਜਿਹੜਾ ਨੈਸ਼ਨਲ ਵੋਟਰ ਦਿਵਸ ਹੈ ਇਹ ਕਦੋਂ ਮਨਾਇਆ ਜਾਂਦਾ, ਕਿੰਨੀ ਤਰੀਕ ਨੂੰ ਇਹ ਮਨਾਇਆ ਜਾਂਦਾ ਗਾ? ਇਹ ਮਨਾਇਆ ਜਾਂਦਾ ਜੀ 25 ਜਨਵਰੀ ਨੂੰ। ਠੀਕ ਹੈ ਜੀ, ਕਿੰਨੇ ਨੂੰ? 25 ਜਨਵਰੀ ਨੂੰ ਮਨਾਇਆ ਜਾਂਦਾ ਗਾ। ਅਤੇ ਇਹਦਾ ਸੋਥੋਂ ਇਹ ਤਾਂ ਜਿਹੜਾ ਪੁੱਛਿਆ ਤਾਂ ਜਾਣਾ ਹੀ ਹੈ, ਆਹ ਤਾਂ ਤੁਹਾਨੂੰ ਪੁੱਛ ਹੀ ਸਕਦੇ 25 ਜਨਵਰੀ ਕਦੋਂ ਮਨਾਇਆ ਜਾਂਦਾ। ਕਈ ਵਾਰੀ ਹੁਣ ਪੇਪਰ ਵਾਲੇ ਤੁਹਾਨੂੰ ਪਤਾ ਹੈਗਾ ਇਹ ਜਿਹੜੇ ਇੰਪੋਰਟੈਂਟ ਡੇ ਹੁੰਦੇ ਨੇ ਥੀਮ ਵੀ ਵਿੱਚ ਪਾ ਦਿੰਦੇ ਆ, ਥੀਮ ਵਿੱਚ ਪਾ ਦਿੰਦੇ ਆ। ਥੀਮ ਵੀ ਜ਼ਰੂਰ ਯਾਦ ਰੱਖਿਓ। 2023 ਦਾ ਥੀਮ ਵੀ ਸੇਮ ਹੈਗਾ ਸੀ, 2023 ਦਾ ਵੀ ਇਹੀ ਥੀਮ ਸੀ ਅਤੇ 2024 ਦਾ ਜਿਹੜਾ ਥੀਮ ਆ ਉਹ ਵੀ ਸੇਮ ਹੀ ਹੈਗਾ, nothing like voting, I vote for sure. 2023 ਦਾ ਵੀ ਇਹੀ ਕੀ ਸੀ ਰਾਜੇ ਥੀਮ ਸੀ ਅਤੇ 2024 ਦਾ ਥੀਮ ਵੀ ਸੇਮ ਹੈਗਾ, ਚੇਂਜ ਨਹੀਂ ਹੋਇਆ। ਤੁਹਾਡਾ ਇੱਥੇ ਫਾਇਦਾ ਹੋ ਗਿਆ ਇੱਕ, ਠੀਕ ਹੈ, ਜਿਹੜਾ ਥੀਮ ਨਹੀਂ ਚੇਂਜ ਕੀਤਾ ਤੁਹਾਡਾ ਫਾਇਦਾ ਹੋ ਗਿਆ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ, ਧਿਆਨ ਨਾਲ ਦੇਖੋ। ਓਕੇ ਜੀ, ਹੁਣ ਦੇਖੋ ਗਣਤੰਤਰ ਦਿਵਸ 75 ਸਾਲ। ਦੇਖੋ ਪਹਿਲੀ ਗੱਲ ਤੁਸੀਂ ਇਹ ਪੁੱਛ ਸਕਦੇ ਜਿਹੜਾ ਆਪਾਂ ਰਿਪਬਲਿਕ ਡੇ ਮਨਾਇਆ ਇਸ ਵਾਰ ਕਿੰਨਵੇਂ ਨੰਬਰ, ਕਿੰਨਵਾਂ ਮਨਾਇਆ ਗਿਆ? 75ਵਾਂ ਮਨਾਇਆ। ਭਾਈ ਸਾਹਿਬ ਇੱਥੋਂ ਸਭ ਤੋਂ ਮੇਨ ਚੀਜ਼ ਇਹੀ ਹੁੰਦੀ ਆ, ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਇਗਨੋਰ ਕਰ ਦਿੰਦੇ, ਛੋਟੀਆਂ ਛੋਟੀਆਂ ਚੀਜ਼ਾਂ ਤੋਂ ਪੇਪਰ 'ਚ ਪ੍ਰਸ਼ਨ ਆ ਜਾਂਦਾ। ਹੁਣ ਤੁਹਾਡੇ ਜੇ ਡਾਇਰੈਕਟ ਪੁੱਛ ਲੈਂਦੇ ਹੋ ਕਿ ਦੱਸੋ ਭਾਈ ਰਿਪਬਲਿਕ ਡੇ ਕਿੰਨਵਾਂ ਮਨਾਇਆ ਗਿਆ, 75ਵੇਂ ਨੰਬਰ ਆ, 76ਵੇਂ ਨੰਬਰ, 76ਵਾਂ, ਤੁਸੀਂ ਉਲਝ ਜਾਂਦੇ। ਠੀਕ ਹੈ ਜੀ, ਤਾਂ ਇਹ ਤਾਂ ਆਪਾਂ ਨੂੰ ਪਤਾ ਲੱਗ ਹੀ ਗਿਆ। ਹੁਣ ਇਹ ਕਹਿੰਦੇ ਕਿ ਜਦੋਂ ਇਹ 75ਵਾਂ ਆਪਣਾ ਰਿਪਬਲਿਕ ਡੇ, ਜਿਹਨੂੰ ਆਪਾਂ ਗਣਤੰਤਰ ਦਿਵਸ ਕਹਿੰਦੇ ਆ, ਇਹ ਮਨਾਇਆ ਗਿਆ ਹੈਗਾ, ਉੱਥੇ ਆਪਣੇ ਇੱਕ ਉਪ ਪ੍ਰਧਾਨ ਹੈ ਜਿਹੜੇ ਜਗਦੀਪ ਧਨਖੜ, ਵਾਈਸ ਪ੍ਰੈਜ਼ੀਡੈਂਟ ਹੈ ਜਿਹੜੇ ਆਪਣੇ। ਠੀਕ ਹੈ ਜੀ, ਅਤੇ ਉਹ ਤੁਹਾਨੂੰ ਪਤਾ ਹੀ ਹੈ। ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਪ੍ਰੈਜ਼ੀਡੈਂਟ ਕੌਣ ਆ ਆਪਣੇ ਅਤੇ ਵਾਈਸ ਪ੍ਰੈਜ਼ੀਡੈਂਟ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜਗਦੀਪ ਧਨਖੜ। ਇਹਨਾਂ ਨੇ ਇੱਕ ਮੁਹਿੰਮ ਚਲਾਈ ਸੀ ਰਾਜੇ ਇਹਦੇ ਵਿੱਚ ਗਣਤੰਤਰ ਦਿਵਸ 'ਤੇ 26 ਜਨਵਰੀ ਨੂੰ। ਇਹ ਕਿਹੜੀ ਚਲਾਈ ਸੀ ਰਾਜੇ? ਕੰਪੇਨ ਚਲਾਈ ਸੀ ਇਹਨਾਂ ਨੇ, ਇੱਕ ਕੰਪੇਨ ਚਲਾਈ ਸੀ Our Constitution Our Honour। English 'ਚ ਯਾਦ ਕਰਨਾ ਪਊਗਾ, ਜਿਹੜਾ ਸਾਡਾ ਸੰਵਿਧਾਨ ਹੈ ਉਹੀ ਸਾਡਾ ਕੀ ਹੈਗਾ, ਓਨਰ ਆ, ਸਾਡਾ ਮਾਣ ਹੈਗਾ। ਠੀਕ ਹੈ ਜੀ, ਥੀਮ ਜ਼ਰੂਰ ਯਾਦ ਕਰ ਲਿਓ। ਥੀਮ ਕੀ ਸੀ ਰਿਪਬਲਿਕ ਡੇ ਦਾ? ਇਹ ਹੈਗਾ ਸੀ theme Developed Bharat and Bharat Mother of Democracy। ਠੀਕ ਹੈ ਜੀ, ਅਤੇ ਸਭ ਤੋਂ ਵੱਧ ਵਧੀਆ ਝਾਕੀ ਜਿੱਥੇ ਕਿਹਦੇ ਉੱਤਰ ਪ੍ਰਦੇਸ਼ ਨੂੰ ਮਿਲਿਆ। ਜੇ ਕੋਈ ਪੁੱਛਣਾ ਸਭ ਤੋਂ ਵਧੀਆ, ਉੱਥੇ ਨਾ ਅਲੱਗ-ਅਲੱਗ ਜਿਹੜੀਆਂ ਆਪਣੇ ਸਟੇਟਾਂ ਉਹ ਆਪਣਾ ਇਤਿਹਾਸ ਦਿਖਾਉਂਦੀਆਂ ਗਈਆਂ। ਪੰਜਾਬ ਨੂੰ ਤਾਂ ਫਿਲਹਾਲ ਦਿਖਾਉਣ ਨਹੀਂ ਦਿੱਤਾ ਇਹਨਾਂ ਨੇ, ਪੰਜਾਬ 'ਤੇ ਪਾਬੰਦੀ ਲਾਤੀ ਸੀ। ਠੀਕ ਹੈ ਜੀ, ਵੈਸੇ ਜਿਹੜੀਆਂ ਝਾਕੀਆਂ ਦਿਖਾਈਆਂ ਗਈਆਂ, ਝਾਕੀਆਂ ਦੇ ਵਿੱਚ ਸਭ ਤੋਂ ਜਿਹੜਾ ਵਧੀਆ ਸਥਾਨ ਦਿੱਤਾ ਗਿਆ ਉਹ ਉੱਤਰ ਪ੍ਰਦੇਸ਼, ਕਹਿਣ ਦਾ ਮਤਲਬ ਯੂਪੀ ਨੂੰ ਦਿੱਤਾ ਗਿਆ ਹੈਗਾ। ਠੀਕ ਹੈ ਜੀ, ਇਸ ਤੋਂ ਬਾਅਦ ਅਗਲਾ ਕਹਿੰਦੇ WHO World Health Organization ਹੈ ਰਾਜੇ ਜਿਹੜੀ, ਠੀਕ ਹੈ ਜੀ। WHO ਦੁਆਰਾ ਦੱਖਣੀ ਪੂਰਬੀ ਏਸ਼ੀਆ ਦੇ ਲਈ, ਜਿਹੜੇ ਆਪਣੇ ਦੱਖਣੀ ਪੂਰਬੀ ਏਸ਼ੀਆ ਹੈਗਾ, ਜਿਵੇਂ ਆਪਣਾ ਹਿੰਦ ਏਸ਼ੀਆ ਮਹਾਸਾਗਰ ਆ ਗਿਆ ਆਪਣਾ, ਉਵੇਂ ਜਿਵੇਂ ਜਿਹੜਾ ਉਧਰਲੇ ਪਾਸੇ ਦੱਖਣ ਪੂਰਬੀ ਏਸ਼ੀਆ ਦਾ ਖੇਤਰ ਹੈ ਜਿਹੜਾ ਰਾਜੇ, ਉਹਦਾ ਨਿਰਦੇਸ਼ਕ ਕਿਹਨੂੰ ਲਾਤਾ, ਉਹਦਾ ਰੀਜਨਲ ਡਾਇਰੈਕਟਰ ਕਿਹਨੂੰ ਲਾਤਾ ਸਾਊਥ ਈਸਟ ਏਸ਼ੀਆ ਦਾ? ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹ ਲਾਤਾ ਆਪਣਾ ਸਾਈਮਾ ਵਾਜਦ, ਬੀ ਨੰਬਰ ਆਪਸ਼ਨ ਨੂੰ ਲਾਤਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਤੇ ਹੁਣ ਆਪਾਂ ਥੋੜ੍ਹੀ ਜਿਹੀ ਸਾਈਮਾ ਵਾਜਦ ਬਾਰੇ ਬਾਹਲੀਆਂ ਗੱਲਾਂ ਪੜ੍ਹਨ ਦੀ ਲੋੜ ਨਹੀਂ ਆਪਾਂ ਨੂੰ, ਬਸ ਇਹਦਾ ਇਹ ਕਿਹਾ ਕਿ ਪਹਿਲੀ ਵੂਮੈਨ ਹੈਗੀ, ਠੀਕ ਹੈ ਜੀ, ਜਿਹੜੀ ਬੰਗਲਾਦੇਸ਼ ਤੋਂ ਲੱਗੀ ਹੈ, ਬੰਗਲਾਦੇਸ਼ ਤੋਂ ਲੱਗੀ ਹੈ, ਜਿਹੜੀ ਪਹਿਲੀ ਹੈ, ਬੰਗਲਾਦੇਸ਼ ਦੀ ਪਹਿਲੀ ਔਰਤ ਹੈ ਰਾਜੇ ਜਿਹਨੂੰ ਇਹਨਾਂ ਨੇ ਰੀਜਨਲ ਡਾਇਰੈਕਟਰ ਲਾਤਾ। ਵੈਸੇ ਜੇਕਰ ਦੁਨੀਆ ਦੇ ਪੱਧਰ 'ਤੇ ਦੇਖੀਏ ਤਾਂ ਇਹ ਦੂਜੇ ਨੰਬਰ ਦੀ ਹੈਗੀ ਹੈ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ WHO ਬਾਰੇ ਗੱਲ ਕਰ ਲਓ। ਜਿਹੜੀ WHO ਆ, ਵਰਲਡ ਹੈਲਥ ਆਰਗੇਨਾਈਜੇਸ਼ਨ ਆ, ਇਹ 7 ਅਪ੍ਰੈਲ 1948 ਦੇ ਵਿੱਚ ਬਣੀ ਸੀ। ਹੈੱਡਕੁਆਟਰ ਹੈਗਾ ਇਹਦਾ ਜਨੇਵਾ ਸਵਿਟਜ਼ਰਲੈਂਡ ਦੇ ਵਿੱਚ, ਤੇ ਇਹਦਾ ਹੈੱਡ ਕੌਣ ਹੈ? ਟੈਡਰੋਸ, ਠੀਕ ਹੈ ਜੀ। ਇਹਦੇ ਵਿੱਚ ਤਾਂ ਪ੍ਰਸ਼ਨ ਭਾਵੇਂ ਨਾ ਬਣੇ ਤੁਹਾਡਾ, 100% ਬਣੂ ਤਾਂ ਇਹਦੇ ਵਿੱਚੋਂ ਵੀ, ਉਹ ਫਿਲਹਾਲ ਦੱਸ ਰਿਹਾ ਕਿ ਇਹਦੇ ਵਿੱਚ ਤਾਂ ਕਿਤੇ ਨਾ ਕਿਤੇ ਮਾੜੀ ਮੋਟੀ ਘਾਟ ਵਾਧ ਰਹਿ ਸਕਦੀ ਹੈ, ਪਰ ਇਹਦੇ ਵਿੱਚੋਂ ਪ੍ਰਸ਼ਨ ਤੁਹਾਡਾ ਕਿਤੇ ਨਾ ਕਿਤੇ ਪੱਕਾ ਹੀ ਮਿਲੂਗਾ ਹੀ ਮਿਲੂਗਾ। ਗਰੁੱਪ ਡੀ ਦੇ ਜਿਹੜੇ ਪੇਪਰ ਹੋਣਗੇ ਨਾ ਤੁਹਾਡੇ ਗਰੁੱਪ ਡੀ ਦੇ, ਉਹਦੇ ਪ੍ਰਸ਼ਨ ਜਿਹੜੇ ਬਣਨੇ ਆ ਨਾ, ਉਹ ਇਹਦੇ ਚੋਂ ਬਣਨੇ ਹੁੰਦੇ ਆ। ਆਪਾਂ ਕੀ ਕਰਦੇ ਆ? ਆਪਾਂ ਔਖੀਆਂ ਚੀਜ਼ਾਂ ਪੜ੍ਹ ਕੇ ਲੈ ਜਾਂਦੇ ਹਾਂ। ਜਿਵੇਂ ਹੁਣ ਤੁਸੀਂ ਆਹ ਪੜ੍ਹ ਕੇ ਲੈ ਗਏ ਸੀ ਸਾਈਮਾ ਵਾਜਦ, ਜਿਹੜੀਆਂ ਸੌਖੀਆਂ ਚੀਜ਼ਾਂ ਹੁੰਦੀਆਂ ਉਹ ਤੁਸੀਂ ਛੱਡ ਦਿੰਦੇ ਹੋ, ਪੇਪਰ ਜਾ ਕੇ ਉਹ ਚੀਜ਼ ਆਪਾਂ ਨੂੰ ਫਿਰ ਐਂ ਉਲਝ ਜਾਂਦੇ ਹਾਂ ਯਾਰ ਕਿ ਇੱਥੋਂ ਪੜ੍ਹੀ ਤਾਂ ਸੀ, ਇੱਥੋਂ ਕੀ ਆ ਗਿਆ, ਠੀਕ ਹੈ। ਤਾਂ ਕਰਕੇ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਨਾਲ ਨਾਲ ਲਿਖਣ ਦਾ ਮਤਲਬ ਇਹੀ ਹੁੰਦਾ ਕਿ ਤੁਹਾਡੇ ਨਾਲ ਦੇ ਨਾਲ ਰਿਪੀਟ ਕਰਵਾ ਦਾਂ ਮੈਂ। ਹੁਣ ਦੇਖੋ ਅਗਲਾ ਗਾ, ਆਹ ਪੇਪਰ ਦੇ ਵਿੱਚ ਮੈਨੂੰ ਇਹ ਆਹ ਤਾਂ ਜੀ ਤੁਸੀਂ ਐਂ ਕਰੋ, ਪਿਛਲੇ 5 ਸਾਲਾਂ ਦੇ ਪੇਪਰ ਚੱਕ ਲਓ, ਕਿਹੜਾ ਪੇਪਰ ਇਹੋ ਜਿਹਾ ਕੋਈ ਵਾਧੂ ਪੇਪਰ ਹੋਣਗੇ ਜਿਹਦੇ 'ਚ ਔਰੇਂਜ ਫੈਸਟੀਵਲ ਪੁੱਛਿਆ ਗਿਆ। ਕੋਈ ਪੇਪਰ ਇਹੋ ਜਿਹਾ ਨਹੀਂ ਹੋਣਾ, ਭਾਵੇਂ SSC ਦਾ ਚੱਕ ਲਓ, ਭਾਵੇਂ ਬੈਂਕਿੰਗ ਦਾ ਚੱਕ ਲਓ, ਔਰੇਂਜ ਫੈਸਟੀਵਲ ਹਰੇਕ ਪੇਪਰ ਦੇ ਵਿੱਚ ਤੁਹਾਨੂੰ ਮਿਲਿਆ ਵੀ ਹੋਊਗਾ। ਤਾਂ ਇਹੋ ਜਿਹੇ ਪ੍ਰਸ਼ਨ ਜਿਹੜੇ ਹੁੰਦੇ ਨੇ, ਇਹਦਾ ਪੱਕੀ ਪਤਾ ਹੁੰਦਾ ਕਿ ਪੇਪਰ 'ਚ ਕਿਸੇ ਨਾ ਕਿਸੇ ਦੇ ਉਹਦੇ 'ਚ ਪਈ ਹੋਣਗੇ। ਨਾਗਾਲੈਂਡ ਦੇ ਵਿੱਚ ਤੁਹਾਨੂੰ ਪਤਾ, ਨਾਗਾਲੈਂਡ ਦੇ ਵਿੱਚ ਇੱਕ ਤਾਂ ਪ੍ਰਸ਼ਨ ਇਹ ਬਣਦਾ ਹੁੰਦਾ, ਇੱਕ ਇਹ ਬਣਦਾ ਹੁੰਦਾ ਕਿ ਹਾਰਨਬਿਲ ਤਿਉਹਾਰ ਇਹ ਕਿੱਥੇ ਮਨਾਇਆ ਜਾਂਦਾ? ਇਹ ਵੀ ਨਾਗਾਲੈਂਡ ਦੇ ਵਿੱਚ। ਔਰੇਂਜ ਫੈਸਟੀਵਲ ਵੀ ਨਾਗਾਲੈਂਡ ਦੇ ਵਿੱਚ। ਇਹੋ ਜਿਹੇ ਪ੍ਰਸ਼ਨ ਤਾਂ ਤੁਹਾਡੇ ਉਂਗਲਾਂ 'ਤੇ ਹੋਣੇ ਚਾਹੀਦੇ ਆ ਕਿ ਜਿਹੜੇ ਤੁਹਾਨੂੰ ਪਤਾ ਕਿ ਪੱਕੇ ਆਉਣੇ ਹੀ ਆਉਣੇ ਆ। ਹੁਣ ਤੁਹਾਨੂੰ ਇੰਨਾ ਤਜਰਬਾ ਤਾਂ ਹੋ ਹੀ ਗਿਆ ਮੇਰੇ ਕੋਲ ਪੜ੍ਹ ਕੇ, ਆਪਾਂ ਕਿਹੜਾ ਅੱਜ ਦੇ ਪੜ੍ਹਾ ਰਹੇ ਹਾਂ, ਇੰਨਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਿਹੜੀ ਚੀਜ਼ ਪੇਪਰ ਵਿੱਚ ਆ ਸਕਦੀ ਹੈ, ਕਿਹੜੀ ਚੀਜ਼ ਨਹੀਂ ਆ ਸਕਦੀ। ਹੁਣ ਆਹ ਦੇਖੋ, ਇਹ 'ਚ ਕੀ ਕਹਿੰਦੇ ਆ? ਕਹਿੰਦੇ ਟੈਨਿਸ 'ਚ ਮੈਨੇਜ ਡਬਲ ਰੈਂਕਿੰਗ ਜਿਹੜੀ ਕੱਢੀ ਗਈ ਆ ਹੁਣ, ਉਹਦੇ ਵਿੱਚ ਇਹਨਾਂ ਦੇ ਦੇਖੋ ਟੈਨਿਸ ਪੁਰਸ਼ ਡਬਲ ਰੈਂਕਿੰਗ ਦੇ ਵਿੱਚ ਪਹਿਲੇ ਸਥਾਨ 'ਤੇ ਪਹੁੰਚਣ ਵਾਲਾ ਸਭ ਤੋਂ ਪੁਰਾਣਾ ਖਿਡਾਰੀ ਕਿਹੜਾ ਗਾ? ਪਹਿਲੇ ਸਥਾਨ 'ਤੇ ਪਹੁੰਚ ਗਿਆ ਰਾਜੇ ਖਿਡਾਰੀ ਸਭ ਤੋਂ ਪੁਰਾਣਾ ਇਹ, ਠੀਕ ਹੈ, ਤਜਰਬੇ ਦੇ ਹਿਸਾਬ 'ਤੇ ਆਇਆ ਵਾ ਲੱਗਦਾ, ਠੀਕ ਹੈ ਜੀ, ਰੋਹਨ ਬੋਪੰਨਾ। ਇਸ ਤੋਂ ਬਾਅਦ ਆਹ ਵਾਲਾ ਇਹ ਪੁੱਛਿਆ ਗਿਆ, ਕਹਿੰਦੇ ਜਿਹੜਾ ਨੈਸ਼ਨਲ ਟੂਰਿਜ਼ਮ ਡੇ ਹੈ, ਨੈਸ਼ਨਲ ਟੂਰਿਜ਼ਮ ਡੇ ਦਾ ਮਤਲਬ ਹੁੰਦਾ ਰਾਜੇ ਕਿ ਸੈਰ ਸਪਾਟਾ ਦਿਵਸ ਜਿਹੜਾ ਆਪਾਂ ਦਿਨ ਮਨਾਉਂਦੇ ਹੈਗੇ, ਠੀਕ ਹੈ ਜੀ, ਉਹਦਾ ਥੀਮ ਕੀ ਹੈਗਾ? ਥੀਮ ਪੁੱਛ ਰਹੇ ਨੇ। ਥੀਮ ਇਹਦਾ ਹੈਗਾ ਸਟੇਬਲ ਜਰਨੀ ਟਾਈਮਲੈਸ ਮੈਮਰੀ।
ਠੀਕ ਹੈ ਜੀ, ਥੀਮ ਯਾਦ ਕਰਨਾ ਹੈ ਡਾਇਰੈਕਟ ਤੁਸੀਂ, ਹੋਰ ਕੁਝ ਨਹੀਂ ਪੜ੍ਹਨਾ। ਹੁਣ ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਦੁਨੀਆ ਦੀ ਪਹਿਲੀ, ਤੁਹਾਨੂੰ ਕਿਹਾ ਹੋਇਆ ਜਿਹੜੀ ਵੀ ਦੁਨੀਆ ਦੀ ਪਹਿਲੀ ਔਰਤ ਆ ਗਈ, ਕੋਈ ਦੁਨੀਆ ਦਾ ਪਹਿਲਾ ਪੁਲ ਬਣ ਗਿਆ, ਦੁਨੀਆ ਦੀ ਕੋਈ ਪਹਿਲੀ ਵਾਰਦਾਤ ਹੋ ਗਈ, ਕੋਈ ਵੀ ਪਹਿਲਾ ਸੈਟਾਲਾਈਟ ਚਲਾਤਾ, ਉਹ ਸਟੈਟਿਕ ਜੀਕੇ ਦਾ ਪ੍ਰਸ਼ਨ ਬਣ ਜਾਂਦਾ ਜਿਹੜਾ ਕਦੇ ਵੀ ਬਦਲਦਾ ਨਹੀਂ ਹੁੰਦਾ। ਠੀਕ ਹੈ ਜੀ। ਹੁਣ ਦੇਖੋ ਇਹ ਕੀ ਕਹਿੰਦੇ? ਕਹਿੰਦੇ ਦੁਨੀਆ ਦੀ ਪਹਿਲੀ ਮੈਲਾਨਿਸਟਿਕ ਟਾਈਗਰ ਸਫਾਰੀ ਕਿਸ ਰਾਜ ਵਿੱਚ ਸਥਾਪਿਤ ਕੀਤੀ ਗਈ ਹੈ? ਠੀਕ ਹੈ ਜੀ, ਕਿਸ ਰਾਜ ਵਿੱਚ ਸਥਾਪਿਤ ਕੀਤੀ ਗਈ ਹੈ? ਉੜੀਸਾ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਇਸ ਤੋਂ ਬਾਅਦ ਅਗਲੇ ਤੇ ਕਹਿੰਦੇ ਜੀਵਨ ਰਕਸ਼ਾ ਮੈਡਲ ਸੀਰੀਜ਼ ਅਵਾਰਡ 2023 ਦੇ ਨਾਲ ਕਿੰਨੇ ਲੋਕਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ? ਬਸ 31 ਲੋਕਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ। ਇਹੀ ਤਰ੍ਹਾਂ ਜੇ ਕਹਿਣਾ ਕਿ ਜਿੰਨੇ ਮੈਂ ਤੁਹਾਨੂੰ ਸੌਖੇ ਕਰ, ਜਿੰਨੇ ਮੈਂ ਤੁਹਾਨੂੰ ਪ੍ਰਸ਼ਨ ਕੱਢ ਕੇ ਲੈ ਕੇ ਆਇਆ, ਜਿਹੜਾ ਬੱਚਾ ਪੜ੍ਹਦਾ ਰਾਜੇ ਉਹਨੂੰ ਪਤਾ ਹੋਊਗਾ ਕਿ ਨਿਚੋੜ ਹੈ, ਇੱਦੂ ਉੱਤੇ ਕੁਛ ਨਹੀਂ ਹੈਗਾ। ਜਿਉਂ ਹੀ ਤੁਸੀਂ 40-40 ਮਿੰਟਾਂ ਦੀਆਂ, 50-50 ਮਿੰਟਾਂ ਦੀਆਂ ਵੀਡੀਓ ਤੇ ਇੱਕ ਦਿਨ ਤੇ ਮੱਥਾ ਮਾਰੀ ਜਾਣਾ, ਮੇਰੇ ਵੱਲੋਂ ਮਾਰੀ ਚੱਲੋ, ਉਹ ਕੋਈ ਮੈਂ ਕੋਈ ਬਾਹਲੀ ਸਮਝਦਾਰੀ ਵਾਲੀ ਗੱਲ ਨਹੀਂ ਸਮਝਦਾ। ਠੀਕ ਹੈ, ਦੇਖੋ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਮੇਰਾ ਤਾਂ ਸਗੋਂ ਫਾਇਦਾ ਹੀ ਹੈ ਜੇ ਤੁਹਾਨੂੰ ਮੈਂ ਇੱਕ ਦਿਨ ਦੇ ਵਿੱਚ ਇੱਕ ਦਿਨ ਦੇ ਕਰੰਟ ਅਫੇਅਰ ਕਰਵਾ ਦੂੰਗਾ, ਮੇਰਾ ਤਾਂ ਫਾਇਦਾ ਹੈਗਾ, ਮੇਰਾ ਤਿੰਨ ਵੀਡੀਓ ਬਣ ਜਾ ਕਰਨਗੀਆਂ 3 ਦਿਨਾਂ ਦੇ ਕਰੰਟ ਅਫੇਅਰਾਂ ਦੀਆਂ। ਠੀਕ ਹੈ, ਤਾਂ ਫਿਰ ਵੀ ਤੁਹਾਡੇ ਵਾਸਤੇ ਮੈਂ 3 ਦਿਨਾਂ ਦੇ ਕਰੰਟ ਅਫੇਅਰਾਂ ਦੀਆਂ, 3 ਦਿਨ ਦੇ ਕਰੰਟ ਅਫੇਅਰ ਇੱਕ ਵੀਡੀਓ ਦੇ ਵਿੱਚ ਕੰਬਾਈਨ ਕਰਕੇ ਲੈ ਕੇ ਆਉਣਾ। ਉਹ ਵੀ ਵੀਡੀਓ ਮੇਰੀ ਕੋਈ 25 ਮਿੰਟ ਦੇ ਲਗਭਗ ਕੋਈ ਵੀਡੀਓ ਪਹੁੰਚਦੀ ਹੈ, ਕੋਈ 28 ਮਿੰਟ 'ਤੇ ਹੁੰਦੀ ਹੈ, ਕੋਈ 20 ਮਿੰਟ ਦੀ ਮੈਂ ਕੰਪਲੀਟ ਕਰਵਾ ਦਿੰਦਾ ਹੁੰਦਾ ਗਾ। ਠੀਕ ਹੈ, ਕੋਈ ਤੁਹਾਨੂੰ ਮੈਂ ਸਿਰਫ ਉਹੀ ਚੀਜ਼ਾਂ ਦੇ ਨਾਲ ਉਤਾਰ ਦਾਂਗਾ ਜਿਹੜੀਆਂ ਤੁਹਾਡੇ ਵਾਸਤੇ ਇੰਪੋਰਟੈਂਟ ਹੈ, ਸਫੀਸ਼ੀਐਂਟ ਹੈਗੀਆਂ। ਠੀਕ ਹੈ ਜੀ, ਬੇਫਿਕਰ ਹੋ ਕੇ ਰਾਜੇ ਤੁਸੀਂ ਪੜ੍ਹ ਸਕਦੇ ਹੋ, ਗਾਰੰਟੀ ਮੇਰੀ ਫੁੱਲ ਹੋਊਗੀ ਕਿ ਕਰੰਟ ਅਫੇਅਰ ਜੇ ਤੁਹਾਨੂੰ ਬਾਹਰੋਂ ਆ ਗਿਆ, ਤੁਸੀਂ ਅਗਲੇ ਦਿਨ ਮੈਨੂੰ ਕਮੈਂਟ ਕਰਕੇ ਕਹਿ ਸਕਦੇ ਹੋ, ਠੀਕ ਹੈ ਜੀ, ਕਿ ਜੀ ਤੁਹਾਡਾ ਕਰਵਾਏ ਹੋਏ ਕਰੰਟ ਅਫੇਅਰ ਆਏ ਨਹੀਂ ਪੇਪਰ ਦੇ ਵਿੱਚ। ਤੇ ਇੰਨਾ ਤੁਹਾਡੇ ਨਾਲ ਪ੍ਰੋਮਿਸ ਆ, ਮੈਂ ਕਮੈਂਟ ਨਾ ਤਾਂ ਅਜੇ ਤੱਕ ਡਿਲੀਟ ਕੀਤਾ ਨਾ ਮੈਂ ਕਰਾਂ। ਠੀਕ ਹੈ, ਹੋਰ ਦੱਸੋ ਤੁਹਾਨੂੰ ਕੀ ਗਾਰੰਟੀ ਚਾਹੀਦੀ ਹੈ? ਦੇਖੋ ਆਹ ਪ੍ਰਸ਼ਨ ਵੀ ਸਟੈਟਿਕ ਜੀਕੇ ਦਾ ਬਣ ਗਿਆ। ਕਹਿੰਦੇ ਕਿਹੜੇ ਦੇਸ਼ ਨੇ ਬੱਚਿਆਂ ਲਈ ਦੁਨੀਆ ਦਾ ਪਹਿਲਾ ਮਲੇਰੀਆ ਵੈਕਸੀਨ ਪ੍ਰੋਗਰਾਮ ਸ਼ੁਰੂ ਕੀਤਾ ਗਾ? ਮਲੇਰੀਆ, ਠੀਕ ਹੈ ਜੀ, ਮਲੇਰੀਆ ਵੈਕਸੀਨ ਪ੍ਰੋਗਰਾਮ। ਇਹ ਕਹਿੰਦੇ ਮਲੇਰੀਆ ਦੀ ਵੈਕਸੀਨ ਬਣਾਈ ਹੈ ਰਾਜੇ ਇਹਨਾਂ ਨੇ, ਪਹਿਲੀ ਵਾਰ ਇਹਨਾਂ ਨੇ ਰਾਜੇ ਮਲੇਰੀਆ ਵੈਕਸੀਨ ਪ੍ਰੋਗਰਾਮ ਸ਼ੁਰੂ ਕੀਤਾ ਬੱਚਿਆਂ ਵਾਸਤੇ। ਕਿਹੜਾ ਦੇਸ਼ ਹੈ ਆਪਾਂ ਤੋਂ ਇਹ ਪੁੱਛ ਰਹੇ ਨੇ। ਵੈਸੇ ਰਾਜੇ ਊਂ ਤਾਂ ਇਹ ਦੇਸ਼ ਇੰਨਾ ਇੰਪੋਰਟੈਂਟ ਹੈ ਨਹੀਂ ਸੀ, ਪਰ ਇਹਨਾਂ ਨੇ ਇੱਕ ਨਵਾਂ ਕੰਮ ਸ਼ੁਰੂ ਕੀਤਾ ਤਾਂ ਕਰਕੇ ਬਹੁਤ ਇੰਪੋਰਟੈਂਟ ਬਣ ਜਾਂਦਾ ਗਾ, ਕੈਮਰੂਨ। ਠੀਕ ਹੈ ਜੀ, ਕੈਮਰੂਨ। ਚਲੋ ਕਿਸ ਪਰ ਆਹ ਪ੍ਰਸ਼ਨ ਵੀ ਤੁਹਾਨੂੰ ਰਾਜੇ 200% ਵਾਲੀ ਕਟਾ ਬਾਈ ਮੈਂ ਤੁਹਾਨੂੰ ਦੱਸੀ ਜਾਂਦਾ ਰਿਹਾ, ਜਿਹੜਾ ਕੁਛ ਮੈਂ ਕਰਵਾਈ ਜਾਂਦਾ ਕਰੀ ਚੱਲੋ। Sub inspector, group D, Punjab Police, clerk, Patwari, ਬਾਹਰੋਂ ਨਹੀਂ ਕੁਛ ਆਉਂਦਾ, ਇੰਨੀ ਮੇਰੀ ਗਾਰੰਟੀ ਹੈ, ਤਜਰਬੇ ਦੇ ਹਿਸਾਬ 'ਤੇ ਕਹਿ ਰਿਹਾ ਹੈਗਾ। ਬੈਚ ਵੀ ਰਾਜੇ ਤੁਹਾਨੂੰ ਮੈਂ ਕਿਹਾ ਹੋਇਆ ਕਿ ਲਿਮਟਿਡ ਜੇ ਸ਼ੁਰੂ ਕੀਤੇ ਹੋਏ ਆ, ਰਿਜ਼ਲਟ ਮੈਂ ਸਾਰਿਆਂ ਦਾ ਦੇਣਾ ਐਤਕੀ ਤੁਹਾਨੂੰ, ਸਾਰਿਆਂ ਦਾ, ਜਿਵੇਂ ਹਰ ਵਾਰ ਦਿੱਤਾ ਨਾ ਇਸ ਵਾਰ ਵੀ ਸਾਰਿਆਂ ਦਾ ਰਿਜ਼ਲਟ ਦੇਣਾ। ਬੇਫਿਕਰ ਹੋ ਕੇ ਮੇਰੇ ਮਗਰ ਲੱਗੇ ਰਹੋ। ਠੀਕ ਹੈ ਜੀ, ਇੱਕ ਵਾਰੀ ਮਗਰ ਲੱਗ ਜਾਓ, ਮੁੜ ਕੇ ਤੁਸੀਂ ਇੱਥੇ ਜੇ ਤੁਹਾਨੂੰ ਰਿਜ਼ਲਟ ਨਾ ਮਿਲਿਆ, ਬਹੁਤ ਚੈਨਲ ਪਏ ਆ, ਬਹੁਤ ਟੀਚਰ ਤਕੜੇ ਤਕੜੇ ਪਏ, ਉੱਥੋਂ ਪੜ੍ਹ ਸਕਦੇ ਹੋ। ਠੀਕ ਹੈ, ਪਰ ਮੈਂ ਆਪਦੀ ਗਾਰੰਟੀ ਲੈਂਦਾ ਗਾ ਕਿ ਮੇਰਾ ਕਰਵਾਇਆ ਹੋਇਆ ਬਾਹਰੋਂ ਨਹੀਂ ਆਊਗਾ।
ਠੀਕ ਹੈ ਜੀ। ਚਲੋ, ਕਿਸ ਪ੍ਰਭਾਵ ਨਾਲ ਗਰਮ ਪਾਣੀ ਠੰਡੇ ਪਾਣੀ ਤੋਂ ਨਾਲੋਂ ਜ਼ਿਆਦਾ ਤੇਜ਼ੀ ਨਾਲ ਜੰਮਦਾ ਹੈ? ਠੀਕ ਹੈ ਜੀ, ਗਰਮ ਪਾਣੀ ਹੈ ਜਿਹੜਾ ਠੰਡੇ ਪਾਣੀ ਨਾਲੋਂ ਤੇਜ਼ੀ ਨਾਲ ਜੰਮਦਾ, ਕਾਰਨ ਕੀ ਹੈ ਉਹਦਾ? ਇਹਦਾ ਜੇ ਥਿਊਰੀ ਹੈ, ਬਿਗ ਬੈਂਗ ਥਿਊਰੀ ਤਾਂ ਆਪਾਂ ਪੜ੍ਹ ਨਹੀਂ ਸਕਦੇ ਕਿਉਂਕਿ ਇਹਦਾ ਆਪਣੇ ਕੋਲ ਰੌਲਾ ਰੱਪਾ। ਇਹਦਾ ਤੁਹਾਨੂੰ ਮੈਂ ਜੋ ਜੀਓਗ੍ਰਾਫੀ ਕਰਵਾਉਂਗਾ ਉਹ 'ਚ ਕਰਵਾ ਦੂੰਗਾ ਬਿਗ ਬੈਂਗ ਥਿਊਰੀ। ਠੀਕ ਹੈ ਜੀ। ਤਾਂ ਇਹਨਾਂ ਨੇ ਦੇਖੋ ਆਪਾਂ ਤੋਂ ਇਹ ਪੁੱਛਿਆ ਕਿ ਕਿਹੜਾ ਇਫੈਕਟ ਹੈਗਾ, ਜਿਵੇਂ ਤੁਸੀਂ ਦੇਖੇ ਹੋਣੇ ਰਮਨ ਇਫੈਕਟ ਸੁਣਿਆ ਹੋਣਾ, ਹੋਰ ਕਾਫੀ ਇਫੈਕਟ ਤੁਸੀਂ ਸੁਣੇ ਹੋਣੇ ਆ, ਹਨਾ। ਤਾਂ ਇਹ ਰਾਜੇ ਇਹ ਇਫੈਕਟ ਦਾ ਪੈਂਬਾ ਇਫੈਕਟ, ਇਹ ਅੱਜ ਦਾ ਨਹੀਂ ਹੈਗਾ, 1963 ਵੇਲੇ ਦਾ ਹੈਗਾ। ਹੁਣ ਥੋੜ੍ਹਾ ਜਿਹਾ ਜ਼ਿਆਦਾ ਚਰਚਾ 'ਚ ਰਿਹਾ ਸੀ ਖਬਰਾਂ ਦੇ ਵਿੱਚ, ਤਾਂ ਕਰਕੇ ਇਹ ਆ ਗਿਆ। ਇਹ ਅੱਜ ਤੱਕ ਕੋਈ ਇਹ ਨਾ ਕਹਿ ਦਿਓ ਕਿ ਹੁਣ ਨਵੀਂ ਖੋਜ ਕਰੀ ਹੋਊਗੀ ਤਾਂ ਇਹਦਾ ਨਾਂ ਲੈ ਰਿਹਾ, ਵਾਹਵਾ ਪੁਰਾਣਾ 1963 'ਚ ਖੋਜ ਹੋ ਗਈ ਸੀ ਇਹਦੀ। ਠੀਕ ਹੈ ਜੀ, ਬਸ ਤੁਸੀਂ ਪੈਮਾ ਇਫੈਕਟ ਯਾਦ ਕਰ ਲਿਓ। ਇਸ ਤੋਂ ਬਾਅਦ ਅਗਲਾ, ਐਕਸਰਸਾਈਜ਼ ਸਟੈਡਫਾਸਟ ਡਿਫੈਂਡਰ 2024, ਇਹ ਐਕਸਰਸਾਈਜ਼ ਆ ਰਾਜੇ। ਇਹ ਐਕਸਰਸਾਈਜ਼ ਕਹਿੰਦੇ ਕਿਹਨੇ ਲਾਂਚ ਕੀਤੀ ਹੈ, ਕਿਹੜੀ ਆਰਗੇਨਾਈਜੇਸ਼ਨ ਨੇ ਲਾਂਚ ਕੀਤੀ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਕੀਤੀ ਹੈ ਜੀ ਓਪੇਕ। ਓਪੇਕ ਕੀ ਹੈ ਰਾਜੇ? ਸੌਰੀ ਸੌਰੀ, ਓਪੇਕ ਨਹੀਂ, ਓਪੇਕ ਤਾਂ ਉਹ ਹੈਗੀ ਪੈਟਰੋਲੀਅਮ ਵਾਲੀ ਏਜੰਸੀ ਹੈ, ਨਾਟੋ ਨੇ, ਸੌਰੀ ਨਾਟੋ ਦੇ ਇੱਕ ਪ੍ਰਸ਼ਨ ਹੋਰ ਵੀ ਆਇਆ ਸੀ ਪਟਵਾਰੀ ਦੇ ਪੇਪਰ 'ਚ, ਨਾਟੋ ਤੋਂ ਪ੍ਰਸ਼ਨ ਆਇਆ ਹੋਇਆ ਜਿਹੜਾ ਪਿਛਲੀ ਵਾਰ ਪੇਪਰ ਹੋਇਆ ਕਿ ਨਾਟੋ ਦਾ ਸੰਬੰਧ ਕਿਹੜੀ ਸੰਸਥਾ ਨਾਲ ਆ, ਫੌਜ ਨਾਲ ਸੰਬੰਧ ਹੈ ਇਹਦਾ, ਇਹ ਪ੍ਰਸ਼ਨ ਆਇਆ ਹੋਇਆ ਸੀ। ਬ੍ਰਿਕਸ ਬਾਰੇ ਤੁਹਾਨੂੰ ਕਰਵਾਇਆ ਹੋਇਆ ਮੈਂ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ, ਬ੍ਰਿਕਸ ਪੰਜ ਦੇਸ਼ਾਂ ਦਾ ਸਮੂਹ ਆ, ਹੁਣ ਨਵੇਂ ਦੇਸ਼ ਐਡ ਹੋਏ ਆ, ਸਾਰਾ ਕੁਝ ਕਰਵਾ ਕੇ UNO ਬਾਰੇ ਪਹਿਲਾਂ ਗੱਲ ਕਰਕੇ 1924 ਅਕਤੂਬਰ 1945 ਦੇ ਵਿੱਚ UNO ਬਣੀ ਸੀ, ਸਾਰਾ ਕੁਝ ਕਰਵਾਇਆ ਹੋਇਆ। ਆਹ ਚੀਜ਼ਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਦੀਆਂ ਹੋਣਗੀਆਂ। ਇਹ ਜਿਹੜੀ ਐਕਸਰਸਾਈਜ਼ ਹੈ ਨਾ, ਇਹ ਕਿਹੜੀ ਮਤਲਬ ਆਰਗੇਨਾਈਜੇਸ਼ਨ ਨੇ ਸ਼ੁਰੂ ਕੀਤੀ ਹੈ? ਇਹ ਸ਼ੁਰੂ ਕੀਤੀ ਹੈ ਰਾਜੇ ਆਪਣੀ ਨਾਟੋ ਨੇ। ਨਾਟੋ ਦੀ ਫੁੱਲ ਫਾਰਮ ਦੇਖ ਲਓ, ਨਾਰਥ ਐਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ। ਠੀਕ ਹੈ ਜੀ। ਇਹ ਪ੍ਰਸ਼ਨ ਦਾ ਤੁਹਾਡਾ ਪੁੱਛਿਆ ਜਾਣਾ, ਪੁੱਛਿਆ ਜਾਣਾ, ਪਰ ਆਹ ਤਾਂ ਰਾਜੇ ਸਿਰਾ ਹੀ ਆ, ਬਸ ਐਂ ਸਮਝ ਲਓ, ਇਦੋਂ ਉੱਤੇ ਕੁਛ ਨਹੀਂ ਹੈਗਾ। ਇਹ ਇੱਕ ਮਿਲਟਰੀ ਆਰਗੇਨਾਈਜੇਸ਼ਨ ਹੈ ਰਾਜੇ। ਇਹ 4 ਅਪ੍ਰੈਲ 1949 ਦੇ ਵਿੱਚ ਬਣੀ ਸੀ, ਇਹ ਚੀਜ਼ ਵੀ ਯਾਦ ਕਰਨੀ ਹੈ। ਹੈੱਡਕੁਆਟਰ ਇਹਦਾ ਬਰੂਸਲ ਬੈਲਜੀਅਮ ਦੇ ਵਿੱਚ ਹੈਗਾ, ਇਹ ਵੀ ਯਾਦ ਕਰਨਾ ਹੈ। ਇਹਦੇ ਕੋਲ 31 ਮੈਂਬਰ ਹੈ, ਇਹ ਵੀ ਯਾਦ ਕਰਨਾ ਹੈ। ਤੇ ਸੈਕਟਰੀ ਜਨਰਲ ਇਹਦਾ ਹੈਗਾ ਜੈਂਸ ਸਟੋਲਟਨਬਰਗ। ਪੱਕਾ ਪੇਪਰ ਦੇ ਵਿੱਚ ਕਿਤੋਂ ਨਾ ਕਿਤੋਂ ਪ੍ਰਸ਼ਨ ਮਿਲੂ, ਕੋਈ ਚੀਜ਼ ਛੱਡਣੀ ਨਹੀਂ ਹੈਗੀ ਆਪਾਂ। ਇਸ ਤੋਂ ਬਾਅਦ ਅਗਲਾ ਕਹਿੰਦੇ ਜਿਹੜੇ ਪਦਮ ਵਿਭੂਸ਼ਣ ਹੈ, 2024 ਵਿੱਚ ਪਦਮ ਪੁਰਸਕਾਰਾਂ ਦੀ ਘੋਸ਼ਣਾ ਦੀ ਕੁੱਲ ਕਿੰਨੀ ਗਿਣਤੀ ਕੀਤੀ ਹੈ, ਕਿੰਨੇ ਬਈ ਪਦਮ ਭੂਸ਼ਣ ਅਵਾਰਡ ਦਿੱਤੇ ਜਾਣਗੇ? ਕਹਿੰਦੇ 132 ਦਿੱਤੇ ਜਾਣਗੇ। ਚਲੋ ਠੀਕ ਹੈ ਬਈ, ਦੇ ਦਿਓ 132 ਦੇ ਦਿਓ। ਠੀਕ ਹੈ ਜੀ। ਚਲੋ, ਅੰਤਰਰਾਸ਼ਟਰੀ ਕਸਟਮ ਡੇ 2024 ਦਾ ਥੀਮ ਕੀ ਹੈਗਾ? ਠੀਕ ਹੈ ਜੀ, ਇਹ ਤੁਹਾਨੂੰ ਇੰਗਲਿਸ਼ ਦੇ ਵਿੱਚ ਹੀ ਯਾਦ ਕਰਨਾ ਪਊਗਾ। ਇਹਦਾ ਥੀਮ ਹੈਗਾ B number option, customizing traditional and new pattern with purpose. ਇਹ 26 ਜਨਵਰੀ ਨੂੰ ਮਨਾਇਆ ਜਾਂਦਾ ਹੈਗਾ ਕਸਟਮ ਡੇ, ਯਾਦ ਰੱਖਣ ਨਾਲ। ਇਸ ਤੋਂ ਬਾਅਦ ਕਹਿੰਦੇ ਕਿਸ ਖਿਡਾਰੀ ਨੂੰ ਅੰਤਰਰਾਸ਼ਟਰੀ ਵਸ਼ੂ ਫੈਡਰੇਸ਼ਨ ਦੁਆਰਾ ਕਿਹੜੀ ਸ਼੍ਰੇਣੀ ਹੈ, ਸਾਂਡਾ ਕੈਟਾਗਰੀ ਦੇ ਵਿੱਚ, ਠੀਕ ਹੈ ਜੀ, ਮਹਿਲਾ ਐਥਲੀਟ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਠੀਕ ਹੈ ਜੀ, ਇਹ ਸਿੱਧੇ ਯਾਦ ਕਰ ਲਓ ਰਾਜੇ, ਬਾਹਲਾ ਡੀਪਲੀ ਜਾਣ ਦੀ ਲੋੜ ਨਹੀਂ, ਇੰਨਾ ਇੰਪੋਰਟੈਂਟ ਪ੍ਰਸ਼ਨ ਤਾਂ ਹੈ ਨਹੀਂ ਵੈਸੇ ਇਹ, ਤੂੰ ਯਾਦ ਜ਼ਰੂਰ ਕਰ ਲਿਓ। ਇਹ ਨੰਬਰ ਆਪਸ਼ਨ ਹੈ ਆਨਸਰ। ONGC ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ, ਸੁਣਿਆ ਹੋਣਾ ਰਾਜੇ, ਨੈਚੁਰਲ ਗੈਸ ਵਾਲੀ ਗੱਲ ਹੈ ਇਹ।
ONGC। ONGC ਦੀ ਸਥਾਪਨਾ ਕਿਸ ਨੇ ਕੀਤੀ, ਕਦੋਂ ਕੀਤੀ ਗਈ ਸੀ, ਇਹ ਪੁੱਛ ਰਹੇ ਨੇ। ਇਹ ਸਥਾਪਨਾ ਕੀਤੀ ਗਈ ਸੀ 1956 ਦੇ ਵਿੱਚ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ, ਛੱਡਣਾ ਨਹੀਂ ਹੈਗਾ। ਤੇ ਇਹਦਾ ਚੇਅਰਮੈਨ ਕੌਣ ਆ ਰਾਜੇ? ਅਰੁਣ ਕੁਮਾਰ ਅਤੇ ਹੈੱਡਕੁਆਟਰ ਨਵੀਂ ਦਿੱਲੀ ਦੇ ਵਿੱਚ ਹੈ ONGC ਦਾ। ਠੀਕ ਹੈ ਜੀ। ONGC ਤੋਂ ਰਾਜੇ ਪ੍ਰਸ਼ਨ ਬਹੁਤ ਜ਼ਿਆਦਾ ਪੇਪਰ ਦੇ ਵਿੱਚ ਬਣ ਰਹੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦਾ। ਠੀਕ ਹੈ। ONGC ਤੋਂ ਇਹਦਾ ਮਤਲਬ ਫੁੱਲ ਫਾਰਮ ONGC ਦੀ ਤੁਹਾਨੂੰ ਦੱਸ ਦਿੰਦਾ, Oil and Natural Gas Corporation। ਠੀਕ ਹੈ ਜੀ, ਇਹ ਫੁੱਲ ਫਾਰਮ ਹੈ ਜੀ। ਏਸ਼ੀਆ ਸ਼ਾਟਗਨ ਚੈਂਪੀਅਨਸ਼ਿਪ ਜੀ 2024 ਹੋਈ ਹੈ, ਇਹਦੇ ਵਿੱਚ ਇੰਡੀਆ ਨੇ ਕਿੰਨੇ ਮੈਡਲ ਜਿੱਤੇ ਆ? ਇੰਪੋਰਟੈਂਟ ਪ੍ਰਸ਼ਨ, ਬਾਹਲਾ ਨਹੀਂ ਹੈਗਾ ਕੋਈ। ਠੀਕ ਹੈ। ਇਹ ਕਹਿੰਦੇ ਇੰਡੀਆ ਨੇ ਕਿੰਨੇ ਮੈਡਲ ਜਿੱਤੇ? ਇੰਡੀਆ ਨੇ ਰਾਜੇ ਇਹਦੇ ਵਿੱਚ 8 ਮੈਡਲ ਜਿੱਤੇ ਆ ਤੇ ਗੋਲਡ ਦਾ ਇੱਕ ਹੀ ਜਿੱਤਿਆ ਆਪਾਂ, ਗੋਲਡ ਇੱਕ ਹੀ ਜਿੱਤਿਆ। ਠੀਕ ਹੈ ਜੀ। ਆਹ ਪ੍ਰਸ਼ਨ ਰੱਖ ਲਓ 200% ਕੈਟਾਗਰੀ ਵਾਲੀ 'ਚ ਤਾਂ ਪੱਕਾ ਹੀ ਪਿਆ, ਕਿਸੇ ਨਾ ਕਿਸੇ ਪੇਪਰ 'ਚ ਪੱਕਾ ਹੀ ਪਿਆ। ਦੁਨੀਆ ਦਾ ਸਭ ਤੋਂ ਉੱਚਾ 721 ਫੁੱਟ ਰਾਮ ਮੰਦਿਰ ਕਿੱਥੇ ਬਣੇਗਾ, ਇਹ ਪੁੱਛ ਰਹੇ ਨੇ ਜੀ ਆਪਾਂ ਤੋਂ। ਕਿੱਥੇ ਬਣੂਗਾ ਦੁਨੀਆ ਦਾ ਸਭ ਤੋਂ ਉੱਚਾ 721 ਫੁੱਟ ਦਾ ਰਾਮ ਮੰਦਿਰ? ਦੱਸੋ ਜੀ। ਹੁਣ ਅਯੋਧਿਆ ਨਾ ਲਿਖ ਦਿਓ, ਇਹ ਬਣੂਗਾ ਜੀ ਆਸਟ੍ਰੇਲੀਆ ਦੇ ਵਿੱਚ। ਠੀਕ ਹੈ, ਚਲੋ ਲਓ ਜੀ, ਇਹ ਰਾਜੇ ਆਪਣੇ ਜਿਹੜੇ ਕਰੰਟ ਅਫੇਅਰ ਹੈ ਇਹ ਵੀਡੀਓ ਦੇ ਵਿੱਚ 25 ਤਰੀਕ ਦੇ, 26 ਤਰੀਕ ਦੇ, 27 ਤਰੀਕ ਦੇ, 3 ਦਿਨਾਂ ਦੇ ਕਰੰਟ ਅਫੇਅਰ ਇਹ 'ਚ ਕੰਪਲੀਟ ਹੋ ਗਏ। ਠੀਕ ਹੈ ਜੀ। ਕਲਾਸਾਂ ਡੇਲੀ ਲਾਇਆ ਕਰੋ, ਤੁਹਾਡੀਆਂ ਡੇਲੀ ਕਲਾਸਾਂ ਹੁਣ ਮੈਂ ਅਪਲੋਡ ਕਰਿਆ ਕਰੂੰਗਾ ਤੇ ਕੱਲ੍ਹ ਨੂੰ ਤੁਹਾਡੀ ਅਪਲੋਡ ਹੋਊਗੀ ਰਾਜੇ 28 ਤੋਂ ਲੈ ਕੇ 31 ਜਨਵਰੀ ਤੱਕ ਦੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਜਨਵਰੀ ਕਰੰਟ ਅਫੇਅਰ ਕੰਪਲੀਟ ਹੋ ਜਾਣਗੇ। ਇਸ ਤੋਂ ਬਾਅਦ 1 ਤੋਂ ਲੈ ਕੇ 3 ਤਰੀਕ ਤੱਕ ਦੇ ਫਰਵਰੀ, ਫਿਰ ਆਏ, ਫਿਰ ਆਪਣੇ ਫਰਵਰੀ ਦੇ ਸ਼ੁਰੂ ਹੋ ਜਾਣਗੇ। ਠੀਕ ਹੈ ਜੀ। ਤਿੰਨ ਤਿੰਨ ਦਿਨਾਂ ਦੇ ਕਰੰਟ ਅਫੇਅਰ ਕਰਦੇ ਆਪਾਂ ਤਾਂ 10 ਕੁ ਦਿਨਾਂ ਦੇ ਵਿੱਚ ਆਪਣੇ 10 ਵੀਡੀਓ ਦੇ ਵਿੱਚ ਇੱਕ ਮਹੀਨੇ ਦੇ ਕਰੰਟ ਅਫੇਅਰ ਕੰਪਲੀਟ ਹੋ ਜਾਂਦੇ ਆ। ਜਿਵੇਂ ਹੁਣ ਆਹ ਵੀਡੀਓ ਦੇ ਵਿੱਚ ਜਿਹੜੀ ਕੱਲ੍ਹ ਨੂੰ ਵੀਡੀਓ ਅਪਲੋਡ ਹੋਣੀ, ਇਹ 'ਚ 4 ਦਿਨਾਂ ਦੇ ਇਕੱਠੇ ਕਰੰਟ ਅਫੇਅਰ ਹੋਣਗੇ। ਠੀਕ ਹੈ ਜੀ। ਤੇ ਬਾਕੀ ਰਾਜੇ ਜਿੰਨਾ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਆ ਕਰੋਗੇ ਵੀਡੀਓ ਨੂੰ, ਜਿੰਨਾ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋਗੇ, ਜਿੰਨੀ ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋਗੇ ਰਾਜੇ, ਉਹ ਤੁਹਾਡੀ ਮਿਹਨਤ ਆਪਦੀ। ਠੀਕ ਹੈ ਜੀ। ਤੇ ਉਹੀ ਰਾਜੇ ਆਪਣੀ ਗੁਰੂ ਦਕਸ਼ਨਾ ਹੈਗੀ। ਠੀਕ ਹੈ ਜੀ। ਆਪਣੇ ਚੈਨਲ ਨੂੰ ਚੰਗੀ ਤਰ੍ਹਾਂ, ਜਿੱਥੋਂ ਆਪਾਂ ਨੂੰ ਕੁਛ ਸਿੱਖਣ ਨੂੰ ਮਿਲਦਾ ਰਾਜੇ, ਤੁਹਾਡਾ ਫਰਜ਼ ਬਣਦਾ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਠੀਕ ਹੈ ਜੀ। ਬਾਕੀ ਮੈਂ ਤੁਹਾਡੇ ਅੱਗੇ ਬੇਨਤੀ ਕਰ ਸਕਦਾ, ਬਾਕੀ ਮੰਨਣੀ ਨਾ ਮੰਨਣੀ ਉਹ ਤੁਹਾਡੀ ਮਰਜ਼ੀ ਹੈ ਰਾਜੇ। ਵੈਸੇ ਮੈਨੂੰ ਪਤਾ ਤੁਸੀਂ ਸਿਆਣੇ ਬੰਦੇ ਹੋ, ਗੱਲ ਮੰਨੋਗੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।